ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਸੀ ਖੱਤੇ 'ਚ, ਪਾਣੀ ਪੂਣੀ ਦੇਖਦੇ ਸੀ, ਮੱਕੀਆਂ ਨੂੰ ਮੋਟਰਾਂ ਚੱਲਦੀਆਂ ਨੇ, ਖਾਲ ਤੇ ਸਪਰੇਅ ਕਰਨ ਵਾਲੀ ਹੋ ਗਈ, ਕਿਉਂਕਿ ਇਹ ਖਾਲ ਉਦੋਂ ਤੋੜ ਨਹੀਂ ਸਕੇ ਸੀਗੇ। ਤੇ ਹੁਣ ਦੇਖਦੇ ਹਾਂ, ਸਪਰੇਅ ਜੀ ਕਰ ਦਾਂਗੇ, ਬੰਦੇ ਦਾ ਟਾਈਮ ਤਾਂ ਲੱਗਣਾ ਨਹੀਂ ਘੜਨ ਦਾ, ਇਹਨੂੰ ਸਪਰੇਅ ਕਰਾਉਂਦੇ ਆ। ਤੇ ਇੱਕ ਨਾ ਆਪਣੇ ਸੋਸ਼ਲ ਮੀਡੀਆ ਤੇ ਵਿਗਿਆਨੀ ਤਾਂ ਬਾਹਲੇ ਆ ਹਨਾ, ਤੇ ਜੇ ਕੋਈ ਮੁੱਦਾ ਨਾ ਮਿਲੇ ਵੀ ਉਹ ਸੋਸ਼ਲ ਮੀਡੀਆ ਤੇ ਰਹਿਣ ਦੇ ਵਜ੍ਹਾ ਦੇ ਕਾਰਨ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲਦਾ। ਆਹ ਦੇਖੋ, ਹਰੇ ਹਰੇ ਹੋ ਗਏ ਕਿ ਨਹੀਂ ਦਰਖਤ? ਕਹਿੰਦੇ ਸੀ ਨਾ ਨਿੰਮਾਂ ਤੇ ਡੇਕਾਂ ਹਰੀਆਂ ਨਹੀਂ ਹੋਣੀਆਂ, ਕੁਦਰਤ ਦਾ ਇਹ ਆ। ਮੈਂ ਡੈਡੀ ਤੋਂ ਪੁੱਛਿਆ ਇੱਕ ਦਿਨ ਜਿੱਦਣ ਉਹਨਾਂ ਦੀ ਵੀਡੀਓ ਦੇਖੀ ਹਨਾ, ਕਿ ਡੈਡੀ ਕਹਿੰਦਾ ਹਰੇ ਕਿਉਂ ਨਹੀਂ ਹੋਣੇ, ਵੀ ਇਹਨਾਂ ਨੂੰ ਟੈਂਪਰੇਚਰ ਜ਼ਿਆਦਾ ਦੀ ਲੋੜ ਹੁੰਦੀ ਆ, ਵੀ ਜਦੋਂ ਟੈਂਪਰੇਚਰ ਹੁੰਦਾ ਵੀ ਉਦੋਂ ਇਹ ਹਰੇ ਹੁੰਦੇ ਆ, ਤੇ ਨਿੰਮ ਹੁੰਦੀ ਆ ਤੇ ਵੀ ਉਦੋਂ ਇਹਨੇ ਹਰੇ ਹੋਣਾ। ਤੇ ਉਹੀ ਗੱਲ ਹੋ ਗਈ, ਹੁਣ ਦੇਖ ਲਓ ਗਰਮੀ ਹੋ ਗਈ ਤੇ ਸਾਰੇ ਪੱਤੇ ਨਿਕਲਣ ਲੱਗ ਗਏ। ਆਹ ਦੇਖ ਲਓ ਨਵੇਂ ਪੱਤੇ ਫੁੱਟੇ। ਬਾਕੀ ਸਾਰੇ ਦਰਖਤ, ਸਭ ਤੋਂ ਪਹਿਲਾਂ ਡੈਡੀ ਕਹਿੰਦੇ ਤੂਤ ਹਰਾ ਹੁੰਦਾ ਹਨਾ, ਤੇ ਇਦੋਂ ਵੀ ਦੇਖ ਲਓ ਐਨ ਪੂਰੇ ਪੱਤੇ ਨਿਕਲਣ ਲੱਗ ਗਏ। ਹੋਰ ਹੁਣ ਕਦੋਂ ਹੋਏ? ਉਹ ਕੁਛ ਹੋਰ ਦੀਂਹਦਾ ਨਹੀਂ, ਬਸ ਜਾਣ ਕੇ ਖਾਮੋ ਖਾਂ। ਤੇ ਇੱਕ ਨੇ ਇਹ ਮੁੱਦਾ ਚੱਕਿਆ ਸੀ, ਦੂਜੇ ਨੇ ਮੁੱਦਾ ਚੱਕਿਆ ਸੀਗਾ ਵੀ ਵੀ ਪੰਜਾਬ 'ਚ ਜਿਹੜੇ ਲੇਬਰ ਕੰਮ ਕਰਨ ਆਉਂਦੀ ਆ, ਬੰਦੇ ਕੋਈ ਵੀ ਕੰਮ ਕਰਨ ਆਉਂਦੇ ਆ, ਉਹਨਾਂ ਨੂੰ ਬਾਹਰ ਕੱਢੋ। ਵੀ ਯਾਰ ਤੁਸੀਂ ਸੋਚ ਸਮਝ ਕੇ ਤਾਂ ਕੁਝ ਬੋਲਿਆ, ਵੀ ਤੁਸੀਂ ਸੋਚ ਸਮਝ ਕੇ ਤਾਂ ਕੁਝ ਬੋਲੋ, ਵੀ ਜੇ ਉਹ ਉਹਨਾਂ ਨੂੰ ਕੱਢਤਾ, ਵੀ ਉਧਰੋਂ ਜੇ ਕੈਨੇਡਾ ਵਾਲੇ ਵੀ ਐਵੇਂ ਕਹਿ ਦੇਣ ਵੀ ਇੱਥੋਂ ਕੱਢੋ ਸਾਰਿਆਂ ਨੂੰ ਹਨਾ, ਤੇ ਕੀ ਹੋਊਗਾ ਫਿਰ? ਵੀਰੇ ਕਿਸੇ ਦਾ ਇੱਕ ਦੂਜੀ ਜਗ੍ਹਾ ਜਾਏ ਤੋਂ ਬਿਨਾਂ ਨਹੀਂ ਸਰਦਾ, ਹਰੇਕ ਵੀਰ ਨੇ ਆਪਣੇ ਘਰੋਂ ਨਿਕਲਣਾ ਹੀ ਨਿਕਲਣਾ ਵਾ, ਠੀਕ ਨੀ? ਆਪਣੇ ਬੰਦੇ ਕਿੰਨੇ ਆ ਜਿਹੜੇ ਬਿਹਾਰ 'ਚ ਰਹਿ ਕੇ ਕੰਮ ਕਰਦੇ ਆ? ਜਿਹੜੇ ਆਪਣੇ ਬੰਦੇ ਆ, ਆਪਣੇ ਬੰਦੇ ਕਿੰਨੇ ਆ ਜਿਹੜੇ ਬਿਹਾਰ 'ਚ ਕੰਮ ਕਰਦੇ ਆ ਹਨਾ, ਤੇ ਉਹ ਉਹ ਇੱਧਰ ਕੰਮ ਕਰਦੇ ਆ। ਯੂਪੀ 'ਚ ਆਪਣੇ ਪੰਜਾਬੀ ਕਿੰਨੇ ਆ, ਠੀਕ ਨੀ? ਤੇ ਇਹ ਗੱਲਾਂ ਤਾਂ ਨੋਰਮਲ ਆ, ਇੱਕ ਦੂਜੇ ਦੇ ਜਗ੍ਹਾ 'ਚ ਆ ਕੇ ਕੰਮ ਕਰ ਲਿਆ ਤੇ ਫਿਰ ਕੀ ਹੋ ਗਿਆ ਯਾਰ? ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੁੰਦੀ ਆ ਬੰਦਿਆਂ ਦੀਆਂ ਬੰਦਿਆਂ ਦੀਆਂ ਸੋਚਾਂ ਤੇ ਹਨਾ, ਕਿ ਇਹ ਤਾਂ ਰੱਬ ਨੇ ਲਾਇਆ ਹੋਇਆ ਵਾ, ਜਿੱਥੇ ਵਾਹਿਗੁਰੂ ਨੇ ਲਿਖਿਆ ਹੋਇਆ ਵੀ ਆਪਣੇ ਕਰਮਾਂ ਦੇ ਵਿੱਚ ਦਾਣਾ ਪਾਣੀ ਲਿਖਿਆ ਹੋਇਆ। ਹੁਣ ਤੁਸੀਂ ਅੱਜ ਦਾ ਹੀ ਦਿਨ ਲਾ ਲਓ, ਹੁਣ ਅੱਜ ਆ ਸਵੇਰ ਹੋਈ ਆ ਹਨਾ, ਤੇ ਹੁਣ ਮੇਰੇ ਕਰਮਾਂ 'ਚ ਅੱਜ ਜਿੱਥੇ ਦੀ ਮੇਰੀ ਚਾਹ ਲਿਖੀ ਆ, ਰੋਟੀ ਲਿਖੀ ਆ, ਪਾਣੀ ਲਿਖਿਆ, ਉਹ ਮੈਂ ਖਾਣ ਉੱਥੇ ਆਪੇ ਜਾਊਂਗਾ ਹਨਾ। ਕਿਸੇ ਦੇ ਰੋਕਣ ਤੇ ਨਹੀਂ ਮੈਂ ਰੁਕ ਸਕਦਾ, ਕਿਸੇ ਦੇ ਕੁਛ ਹੋਣ ਤੇ ਨਹੀਂ ਮੈਂ ਰੁਕ ਸਕਦਾ, ਉਹ ਮੈਂ ਜਾਣਾ ਹੀ ਜਾਣਾ ਵਾ ਹਨਾ। ਤੇ ਇਦਾਂ ਹੀ ਰੱਬ ਨੇ ਜਿੱਥੇ ਜਿੱਥੇ ਜਿਹਦੀ ਜਿਹਦੀ ਚੋ ਚੋਗ ਖਿਲਾਰੀ ਆ, ਉਹਨੇ ਉਹ ਚੋਗਾ ਚੁਗਣਾ ਹੀ ਚੁਗਣਾ ਵਾ, ਠੀਕ ਨੀ?
ਇਹਨੂੰ ਕਿਸੇ ਕਹਿਣ ਦੇ ਨਾਲ ਕੋਈ ਨਹੀਂ ਰੋਕ ਸਕਦਾ। ਤੇ ਬੰਦਿਆਂ ਨੇ ਕੰਮ ਕਰਨਾ ਹੀ ਕਰਨਾ, ਤੇ ਉਹਨਾਂ ਬਿਨਾਂ ਵੀ ਆਪਣੀ ਗਤੀ ਨਹੀਂ ਹੈਗੀ। ਬੰਦਿਆਂ ਬਿਨਾਂ ਖੇਤੀ ਖੜ੍ਹ ਜੂਗੀ, ਖੇਤੀ ਖੜ੍ਹ ਜੂ, ਸਾਰੇ ਸਾਰੇ ਕੰਮਕਾਰ ਬੰਦ ਹੋ ਜਾਣਗੇ, ਪੰਜਾਬ ਠੱਪ ਹੋ ਜੂ, ਠੀਕ ਨਹੀਂ? ਪੰਜਾਬ ਦੇ ਵਿੱਚ ਹੈ ਕੌਣ ਆ? ਤੇ ਇਹ ਗੱਲਾਂ ਨੂੰ ਮਾੜਾ ਮੋਟਾ ਨਾ ਦੇਖ ਕੇ ਮੁੱਦੇ ਚੱਕ ਲਿਆ ਕਰੋ। ਹੋਰ ਬਥੇਰੇ ਹੈਗੇ ਆ ਜਿਹੜੇ ਚੱਜ ਦੇ ਆ, ਉਹ ਤਾਂ ਚੱਕਣਾ ਹੀ ਨਹੀਂ ਕਿਸੇ ਨੇ, ਵੀ ਜਿਹੜੀਆਂ ਚੱਜ ਦੀਆਂ ਗੱਲਾਂ ਨੇ ਉਹ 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 ਪਾਸੇ ਨੂੰ ਤਾਂ ਜਾਣਾ ਹੀ ਨਹੀਂ ਕਿਸੇ ਨੇ, ਠੀਕ ਨਹੀਂ? ਤੇ ਜਿਹੜੀਆਂ ਬੇਕਾਰ ਆ, ਪਤਾ ਵੀ ਹਾਂ ਇੱਥੋਂ ਕੁਛ ਨਾ ਕੁਛ ਵੀ ਉਹ ਭੜਕਾਊ ਹੋਊਗਾ, ਉਹ ਚੀਜ਼ਾਂ ਆਪਾਂ ਕਰਨੀਆਂ ਨੇ ਹਮੇਸ਼ਾ, ਠੀਕ ਨਹੀਂ? ਮਾੜਾ ਮੋਟਾ ਦੇਖ ਕੇ ਕਰ ਲਿਆ ਕਰੋ। ਕਰੀ ਚੱਲੋ, ਰੋਟੀ ਵਧੀਆ ਚੱਲਦੀ ਹੈ ਇਹਦੇ ਤੇ, ਉਹ ਕਰੀ ਚੱਲੋ, ਪਰ ਮਾੜੇ ਮੋਟੇ ਦੇਖ ਕੇ ਮੁੱਦੇ ਚੱਕ ਲਿਆ ਕਰੋ ਵੀ ਜਿਹਨੂੰ ਜਿਹਦਾ ਕਿਸੇ ਨੂੰ ਦੁੱਖ ਹੀ ਨਾ ਹੋਵੇ, ਉਹੋ ਜਿਹੇ ਚੱਕਿਆ ਕਰੋ ਕੰਮ। ਅੱਜ ਸ਼ੁਰੂ ਕਰੀਏ ਸਪਰੇ। ਸਪਰੇ ਸ਼ੁਰੂ ਚੱਲਦੀ ਆ ਹਜੇ ਆਪਣਾ, ਉਹੀ ਦੂਜੇ ਸਪਰੇ ਦਾ ਸ਼ਡਿਊਲ ਰਹਿੰਦਾ ਵਾ, ਉਹੀ ਚੱਲਦਾ ਵਾ ਹਜੇ। ਵਿੱਚ ਹਜੇ ਜਿਹੜੀਆਂ ਲੇਟ ਸੀ, ਜਿਵੇਂ ਜਿਵੇਂ ਟਾਈਮ ਸੀਗਾ ਉਵੇਂ ਉਵੇਂ ਕਰੀ ਜਾਂਦੇ ਆ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦਿਨ ਬਾਅਦ, ਅਤੇ ਇਹ 'ਤੇ ਕਰਾਂਗੇ ਵੀਹ ਦਿਨ ਬਾਅਦ ਰਿਪੀਟ, ਹੈ ਨਾ। ਅਤੇ ਉਹੀ ਸਪਰੇਅ ਹੋ ਰਿਹਾ, ਫਿਨਾ ਫਿਨਾਂਸ ਹੋ ਗਈ ਆ ਅਤੇ ਜੀਵਾ ਨੈਨੋ ਯੂਰੀਆ ਅਤੇ ਨਾਲ ਉੱਨੀ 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 ਇੱਕ ਇੱਕ ਪੈਕਟ, ਛੇ ਪੈਕਟ ਦੇਈ ਸਰ। ਛੋਟੀ ਮੱਕੀ ਤੇ ਆਪਾਂ ਇੱਕ ਇੱਕ ਪੈਕਟ ਹੀ ਦੇਣਾ, ਵੱਡੀ ਤੇ ਵਧਾ ਕੇ ਫਿਰ ਇਹ ਤੇ, ਕਿਉਂਕਿ ਇੱਕ ਵਾਰ ਇਹ ਤੇ ਹੋਰ ਕਰਾਂਗੇ ਆਪਾਂ, ਠੀਕ ਹੈ ਨਾ? ਅੱਗੇ ਵਧਾ, ਅੱਗੇ ਆਪਾਂ ਵੱਧ ਦਿੰਦੇ ਸੀ ਨਾ, ਅੱਗੇ ਅੱਠ ਦਿੰਦਾ ਸੀ ਉਹ ਵੱਡੀ ਮੱਕੀ ਤੇ ਅੱਠ, ਛੋਟੀ ਤੇ ਛੇ ਦੀ। ਆਹ ਜਿਹੜੀ ਨਿਰਭੈ ਵਾਲੀ ਆਉਣੀ ਆ ਮੱਕੀ, ਇੱਥੇ ਉਹੀ ਦੇਈ ਅੱਠ ਹੀ, ਇੱਥੇ ਤਿੰਨ ਕਿੱਲੇ ਦੇ ਹਿਸਾਬ ਨਾਲ ਉਵੇਂ ਪਾ ਦੇ। ਜਨਰੇਟਰ ਨਾਲ ਲੈ ਜਾਓ, ਠੀਕ ਨੀ? ਆਹ ਲਾਈਟ ਦਾ ਪਤਾ ਨਹੀਂ ਕਦੋਂ ਆਵੇ ਕਦੋਂ ਨਾ ਆਵੇ, ਪਰ ਜਨਰੇਟਰ ਆਪਦਾ ਨਾਲ ਲੈ ਜਾਓ। ਇਹ ਮੱਕੀ ਵੀਰੇ ਆਪਣੀ ਪੰਦਰਾਂ ਤਰੀਕ ਦੀ ਆ। ਅੱਜ ਤੇ ਦੂਜੀ ਸਪਰੇਅ ਕਰਨ ਲੱਗਿਆ ਸੁੰਡੀ ਦੀ। ਇਹ ਮੱਕੀ ਸਤਾਰਾਂ ਸਤਾਰਾਂ ਦੀ ਆ, ਇਹ ਉਦੋਂ ਛੋਟੀ ਆ ਥੋੜ੍ਹੀ ਜਿਹੀ। ਇਹ ਦੇਖੋ, ਇਹ ਤੇ ਆਪਾਂ ਅੱਜ ਯਾਨੀ ਕਿ ਦੂਜੀ ਸਪਰੇਅ ਸ਼ੁਰੂ ਕਰੀ ਆ ਸੁੰਡੀ ਦੀ, ਤੇ ਪਹਿਲਾਂ ਤਾਂ ਉਹ ਕਰਤੀ ਸੀਗੀ ਹਨਾ, ਤਾਂ ਕਰਕੇ ਵੀ ਥੋੜ੍ਹਾ ਛੇਤੀ ਕਰੀ ਆ ਸਪਰੇਅ ਵੀ, ਛੋਟੀ ਆ, ਨਿਆਣੀ ਆ ਹਜੇ। ਦੇਖ ਲਓ, ਕਿਸੇ ਪੱਤੇ ਨੂੰ ਸੁੰਡੀ ਨਹੀਂ ਲੱਗੀ ਹੋਈ, ਐਨ ਪਏ ਆ ਨਾ ਸਾਫ ਸੁਥਰੇ ਪੱਤੇ, ਦੇਖ ਲਓ ਪੂਰੇ ਵਧੀਆ। ਹਜੇ ਤੇ ਇਹ 'ਚ ਕੁਛ ਪਾਇਆ ਨਹੀਂ ਸੀਗਾ, ਤਾਂ ਕਰਕੇ ਕਰਨ ਲੱਗਿਆ ਕਿ ਇਹਨੂੰ ਪਾ ਦਈਏ। ਤੇ ਇਕੱਲੀ ਇਹ 'ਚ ਐਟਰਾਜੀਨ ਪਾਤੀ ਸੀ ਤੇ ਨਾਲ ਉਦੋਂ ਸੁੰਡੀ ਵਾਲੀ ਪਾਤੀ ਸੀ। ਐਟਰਾਜੀਨ ਨੇ ਆਪਦਾ ਵਧੀਆ ਰਿਜ਼ਲਟ ਦਿੱਤਾ, ਤਿੱਖੇ ਪੱਤੇ ਵਾਲਾ ਝੋਨਾ ਤਾਂ ਨਹੀਂ ਮਰਿਆ। ਇਹ 'ਚ ਹੋਰ ਹਜੇ ਕੋਈ ਘਾਹ ਨਹੀਂ ਹੋਇਆ, ਜੇ ਹੋਊਗਾ ਤਾਂ ਫਿਰ ਕਰ ਦਾਂਗੇ ਆਪਾਂ, ਨਹੀਂ ਤਾਂ ਹਜੇ ਕੋਈ ਲੋੜ ਨਹੀਂ ਹੈਗੀ।
ਹਜੇ ਪੂਰਾ ਸਹੀ ਆ। ਇਹਦੇ ਦੇ ਵਿੱਚ ਤਾਂ ਆਪਾਂ ਉਹੀ ਕਰ ਰਹੇ ਆ ਵੀਰੇ, ਨੈਨੋ ਯੂਰੀਆ ਉੱਨੀ ਉੱਨੀ ਤੇ ਨਾਲ ਜੀਵਾ ਤੇ ਨਾਲ ਉਹ ਫਿਓਂਸ ਜਿਹੜੀ ਦਵਾਈ ਆ, ਬਸ ਫਿਨੌਂਸ। ਅੱਜ ਸਪਰੇਅ ਦਾ ਪੂਰਾ ਜ਼ੋਰ ਚੱਲਦਾ, ਪੂਰਾ ਜ਼ੋਰ, ਕਿਉਂਕਿ ਇਹ ਤੋਂ ਬਾਅਦ ਇਕੱਲੇ ਤੱਤਾਂ ਜਿਹੀਆਂ ਦੀ ਸਪਰੇਅ ਕਰਨੀ ਆ, ਯਾਨੀ ਕਿ ਉਹ 'ਚ ਆਪਣਾ ਪਾਉਣਾ ਬੋਰਨ ਪਾਉਣੀ ਆ, ਇਹੋ ਜਿਹੀਆਂ ਦੋ ਤਿੰਨ ਚੀਜ਼ਾਂ ਪਾਉਣੀਆਂ। ਤੇ ਮੈਂ ਕਿਹਾ ਵੀ ਆਹ ਜਲਦੀ ਜਲਦੀ ਹੋ ਜਾਵੇ ਸਪਰੇਅ। ਤੇ ਮੱਕੀ ਪੂਰੀ ਵਧੀਆ ਸਾਫ਼ ਖੜੀ ਆ। ਇਹ ਬਿਜਾਈ ਹੈਗੀ ਆ ਆਪਣੀ ਤੇਰਾਂ ਤਰੀਕ ਦੀ ਵੀਰੇ, ਜਿਹੜਾ ਆਹ ਖੇਤ ਆ, ਇਹ ਸਾਰਾ ਖੇਤ ਉੱਥੇ ਤੱਕ। ਇਹ ਤੇ ਦੂਜੀ ਸਪਰੇਅ ਕਰਨ ਲੱਗਿਆ, ਹਜੇ ਤੱਕ ਯੂਰੀਆ ਵੀ ਨਹੀਂ ਦਿੱਤਾ ਇਹਨੂੰ ਮੱਕੀ ਨੂੰ ਕੋਈ, ਕਿਉਂਕਿ ਜਿੱਦਣ ਯੂਰੀਆ ਦੇਣਾ ਸੀ, ਜਿੱਦਣ ਪਾਣੀ ਲਾਇਆ ਹੁਣ ਉੱਦਣ ਪਹਿਲਾਂ ਉੱਦਣ ਬੰਦੇ ਨਹੀਂ ਸੀ ਵਿਹਲੇ ਹਨਾ, ਕਈ ਮੋਟਰਾਂ ਚੱਲਦੀਆਂ ਸੀ ਖੁੱਲੀਆਂ, ਮੋਟਰਾਂ ਚੱਲ ਕੇ ਪਾਣੀ ਖੇਤ ਭਰ ਗਿਆ ਤੇ ਯੂਰੀਆ ਦੇਣ ਦਾ ਟਾਈਮ ਨਹੀਂ ਲੱਗਿਆ। ਤੇ ਹੁਣ ਇਹਦੇ ਨਾਲ ਹੀ ਨੈਨੋ ਯੂਰੀਆ ਚੱਲ ਪੈ ਗਿਆ ਤੇ ਬਸ ਇਹੀ ਆ, ਨਹੀਂ ਤਾਂ ਯੂਰੀਆ ਉਹ ਨਹੀਂ ਦਿੱਤਾ ਹਜੇ। ਵਿਚਾਰੀ ਯੂਰੀਆ ਤੋਂ ਬਿਨਾਂ ਹੀ ਇੰਨੀ ਹੋ ਗਈ। ਉਹ ਰੰਗ ਰੂਪ ਤਾਂ ਵਧੀਆ ਕਲੱਤਣ ਜਿਹਾ ਪੂਰਾ ਹਨਾ। ਤੇ ਨਾ ਇਹਦੇ ਪਹਿਲਾਂ ਕੁਛ ਦੇ ਹੋਇਆ ਵੀ ਜਿਹੜੀ ਆਪਾਂ ਟਰਾਈ ਕੰਟੀਨਲ ਦਿੱਤੀ ਸੀ ਉਹ ਵੀ ਨਹੀਂ ਇਹਨੂੰ ਦੇ ਹੋਈ, ਕਿਉਂਕਿ ਉਦੋਂ ਆਪਾਂ ਐਟਰਾਜਿਨ ਨਾਲ ਪਾਤੀ, ਐਟਰਾਜਿਨ ਦੇ ਨਾਲ ਆਪਾਂ ਪਾਇਆ ਨਹੀਂ ਉਹ ਹਨਾ। ਤੇ ਖੱਤੇ ਦੇ ਵਿੱਚ ਘਾਹ ਘੂਹ ਤਾਂ ਹੈ ਨਹੀਂਗਾ, ਬਿਲਕੁਲ ਸਾਫ਼ ਆ, ਤਿੱਖੇ ਪੱਤੇ ਵਾਲੇ ਇਕੱਲੇ ਚੌਲ ਹੀ ਆ, ਹੋਰ ਕੋਈ ਘਾਹ ਨਹੀਂ ਹੋਇਆ ਹਨਾ। ਚਲੋ ਵਾਹਿਗੁਰੂ ਮਿਹਰ ਕਰੇ ਵੀ ਹੋਵੇ ਨਾ, ਹੁਣ ਨਾ ਹੀ ਸਪਰੇਹਾਂ ਕਰਨੀਆਂ ਪੈਣ, ਹੋਰ ਸਪਰੇਹਾਂ ਕਰਦੇ ਹੀ ਅੱਕ ਜਾਂਦੇ ਆ ਮੱਕੀ ਤੇ ਤਾਂ। ਤੇ ਹੁਣ ਅੱਜ ਸਪਰੇਅ ਦੂਜੀ ਸੁੰਡੀ ਵਾਲੀ ਕਰਨ ਲੱਗੇ ਹੋਏ ਆ। ਇਹ ਆਪਣੀ ਬਾਨਵੇਂ ਜ਼ੀਰੋ ਅੱਠ ਆ ਮੱਕੀ ਵੀਰ, ਇਹ ਆਹ ਤੇਰਾਂ ਤਰੀਕ ਨੂੰ ਮਹੀਨੇ ਦੀ ਹੋਣੀ ਆ, ਯਾਨੀ ਕਿ ਕੱਲ੍ਹ ਨੂੰ, ਕੱਲ੍ਹ ਕੱਲ੍ਹ ਨੂੰ ਪਰਸੋਂ ਨੂੰ, ਹਜੇ ਜਿੱਦਣ ਤੇਰਾਂ ਤਰੀਕ ਹੋਣੀ ਆ ਨਾ। ਤੇ ਅੱਜ ਇੱਕ ਯਾਰ ਇੱਕ ਹੋਰ ਸੱਚ, ਇੱਕ ਅਰਜਨ ਢਿੱਲੋਂ ਵੀਰ ਦਾ ਮੈਸੇਜ ਆਇਆ ਹਨਾ, ਮੈਨੂੰ ਕਹਿੰਦਾ, ਯਾਨੀ ਕਿ ਮੈਂ ਉਹਨੂੰ ਟੈਗ ਕਰਦਾ ਰਹਿੰਦਾ ਜਦੋਂ ਵੀ ਉਹਦਾ ਉਹ ਪਾਉਣਾ ਹਨਾ, ਸਟੋਰੀ ਮੈਂਸ਼ਨ ਕਰ ਦਈਦੀ ਆ। ਤੇ ਵੀਰੇ ਦਾ ਮੈਂ ਅੱਗੇ ਵੀ ਵੀਰੇ ਉਹਨੇ ਵੀਰ ਨੇ ਮੇਰੀਆਂ ਫੋਟੋਆਂ ਫੋਟੋਆਂ ਦਾ ਲਾਈਕ ਕਈ ਕਰੀਆਂ ਨਾ, ਜੇ ਜਦੋਂ ਉਹਨਾਂ ਦੇ ਉਹਨਾਂ ਦੇ Song 'ਤੇ ਪਾਉਂਦੇ ਆ ਹਨਾ। ਤੇ ਅੱਜ ਵੀਰ ਦਾ ਮੈਸੇਜ ਆਇਆ ਕਿ ਵੀਰੇ ਅਸੀਂ ਤੁਹਾਡੇ ਬਲੌਗ ਵੀ ਦੇਖਦੇ ਹੁੰਦੇ ਹਾਂ, ਮੈਨੂੰ ਕਹਿੰਦਾ ਵੀ ਵੀ ਅਸੀਂ ਤੁਹਾਡੇ ਬਲੌਗ ਵੀ ਦੇਖਦੇ ਹਾਂ। ਮੈਂ ਕਿਹਾ ਚਲੋ ਧੰਨਵਾਦ ਵੀਰ ਜੀ ਬਹੁਤ ਬਹੁਤ। ਸਪਰੇਅ ਦਾ ਵੀ ਪੂਰਾ ਜ਼ੋਰ ਚੱਲਦਾ। ਅੱਜ ਦੋ ਮੋਟਰਾਂ, ਇੱਕ ਮੋਟਰ ਤੇ ਟਰਾਂਸਫਾਰਮ ਮੱਚ ਗਿਆ, ਉਹ ਚਲੋ ਆਪਣਾ ਇੱਕ ਸਪੇਅਰ ਟਰਾਂਸਫਾਰਮ ਰੱਖਿਆ ਹੋਇਆ ਵਾ, ਉਹ ਧਰ ਕੇ ਲਾਤਾ। ਹੁਣ ਜਿੱਦਣ ਬਿਜਲੀ ਵਾਲੇ ਦੇ ਜਾਣਗੇ ਉੱਦਣ ਰੱਖ ਦਾਂਗੇ ਹਨਾ। ਤੇ ਬਾਕੀ ਮੋਟਰਾਂ ਚੱਲਦੀਆਂ ਨੇ ਪੂਰੀਆਂ ਜ਼ੋਰਾਂ ਤੇ। ਤੇ ਇੱਕ ਯਾਰ ਨਾ ਚਲੋ ਬਿਜਲੀ ਵਾਲਿਆਂ ਨੂੰ ਬੇਨਤੀ ਆ, ਚਾਹੇ ਬਿਜਲੀ ਮਹਿਕਮਾ ਚਾਹੇ ਜੋ ਮਰਜ਼ੀ ਆ ਹਨਾ, ਕਿ ਜਿਹੜੀ ਲਾਈਟ ਦੇਣੀ ਆ, ਜੇ ਇਹ ਲਾਈਟ ਤੜਕੇ ਤਿੰਨ ਵਜੇ ਤੋਂ ਜਾਂ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਦੇ ਦੇਣ, ਸੱਤ ਵਜੇ ਤੱਕ ਦੇ ਦੇਣ, ਅੱਠ ਵਜੇ ਤੱਕ ਦੇ ਦੇਣ ਹਨਾ, ਉਹਦੇ ਵਰਗੀ ਰੀਸ ਨਹੀਂ। ਦਿਨੇ ਲਾਈਟ ਚਾਹੇ ਬਿਲਕੁਲ ਨਾ ਦੇਣ, ਕੋਈ ਲੋੜ ਨਹੀਂ ਹੈਗੀ ਦਿਨੇ ਲਾਈਟ ਦੀ। ਬਸ ਤੜਕੇ ਤਿੰਨ ਵਜੇ ਤੋਂ ਲੈ ਕੇ ਸੱਤ ਸਾਢੇ ਸੱਤ ਵਜੇ ਤੱਕ ਲਾਈਟ ਦੇ ਦੇਣ। ਜੇ ਹਵਾ ਚੱਲਦੀ ਆ ਤਾਂ ਉਦਣ ਬੰਦ ਰੱਖਣ, ਬਸ ਇੰਨੀ ਲਾਈਟ ਦੇ ਦੇਣ ਬਸ, ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਨਹੀਂ ਹੈਗਾ। ਕਿਉਂਕਿ ਤਰੇਲ ਇੰਨੀ ਹੁੰਦੀ ਆ ਸਵੇਰੇ ਸਵੇਰੇ, ਬਹੁਤ ਜ਼ਿਆਦਾ ਤਰੇਲ ਹੁੰਦੀ ਆ। ਇੰਨੀ ਕੁ ਲਾਈਟ ਦੇ ਨਾਲ ਸਭ ਦਾ ਪੂਰਾ ਵਧੀਆ ਸਰੀ ਜਾਣਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣੀ। ਤੇ ਬਸ ਇਹੀ ਮਿਹਰ ਮਿਹਰਬਾਨੀ ਹੋਊ ਜੇ ਇੰਨੀ ਕੁ ਲਾਈਟ ਦੇ ਦੇਣ ਇਹ। ਵੀ ਹਾਂ, ਲਾਈਟ ਦਾ ਟਾਈਮ ਚੇਂਜ ਕਰ ਦੇਣ। ਜਿਹੜੀ ਆ ਹੁਣ ਵੀ ਦੁਪਹਿਰੇ ਲਾਈਟ ਚੱਲ ਰਹੀ ਆ ਵਿੱਚ ਵਿੱਚ ਮੋਟਰਾਂ ਤੇ ਹਨਾ, ਇਹ ਨਾ ਚਲਾਉਣ, ਇਹ ਨਹੀਂ ਨੁਕਸਾਨ ਕਰਾਉਣਾ। ਇਹ ਨਹੀਂ ਫਿਰ ਕਹਿਣਾ ਵੀ ਲੋਕਾਂ ਨੇ ਵੀ ਜਿਹੜੇ ਦੀ ਕਣਕਾਂ ਖੜੀਆਂ ਵੀ ਤਾਂ ਵੀ ਤੁਸੀਂ ਲਾਈਟਾਂ ਬੰਦ ਕਰ ਦਿਓ, ਮੋਟਰਾਂ ਨਾ ਚਲਾਓ ਹਨਾ। ਕਿ ਉਹ ਚਾਹੀਦਾ ਕਿ ਲਾਈਟ ਦੇਣ ਪਰ ਤੜਕੇ ਵਾਲੀ ਵਾਰੀ ਕਰ ਦੇਣ, ਸਵੇਰੇ ਵਾਲੀ, ਸਵੇਰੇ ਤਿੰਨ ਵਜੇ ਤੋਂ ਲੈ ਕੇ ਸੱਤ, ਸਾਢੇ ਸੱਤ, ਸੱਤ ਅੱਠ ਵਜੇ ਤੱਕ ਦੇ ਦੇਣ, ਉਨੇ ਨਾਲ ਪੂਰਾ ਸਰ। ਪੰਜ ਘੰਟੇ ਲਾਈਟ ਰੋਜ਼ ਦੇ ਦੇਣ ਬਸ, ਵਾਧੂ ਆ, ਇਦੋਂ ਉੱਪਰ ਨਾ ਦੇਣ ਚਾਹੇ। ਜਿੰਨਾ ਚਿਰ ਕਣਕਾਂ ਨਹੀਂ ਵੱਢੀਆਂ ਜਾਂਦੀਆਂ। ਜਦੋਂ ਕਣਕਾਂ ਵੱਢੀਆਂ ਗਈਆਂ ਚਲੋ ਉਦੋਂ ਬਾਅਦ ਵਧਾ ਦੇਣ, ਪਰ ਜਿੰਨਾ ਚਿਰ ਅਜੇ ਸਭ ਦੀਆਂ ਕਣਕਾਂ ਖੜੀਆਂ ਉਨਾ ਚਿਰ ਇਹ ਕੰਮ ਕਰ ਦੇਣ ਬਸ। ਲਾਈਟ ਤਾਂ ਆਉਂਦੀ ਆ ਬਹੁਤ ਵਧੀਆ, ਪਰ ਉਹਦਾ ਟਾਈਮ ਥੋੜ੍ਹਾ ਜਿਹਾ ਸਹੀ ਕਰਨ ਵੀ ਜਿਹੜਾ ਦੁਪਹਿਰੇ ਦਿੰਦੇ ਆ ਜਾਂ ਰਾਤ ਨੂੰ ਦਿੰਦੇ ਆ ਉਹ ਨਾ ਦੇਣ, ਤੜਕੇ ਤਿੰਨ ਵਜੇ ਵਾਲਾ ਕਰਕੇ ਦੇਣ। ਬਾਕੀ ਚਲੋ ਆਪਣੇ ਟਰੈਕਟਰ ਦਾ ਪਾਵਰ ਸਟੀਅਰਿੰਗ ਵੀ ਫਿੱਟ ਹੋ ਗਿਆ, ਸਾਰਾ ਕੰਮ ਹੋ ਗਿਆ। ਤੁਹਾਨੂੰ ਕੱਲੀ ਕੱਲੀ ਡਿਟੇਲ ਉਹਦੀ ਦੱਸਾਂਗੇ ਵੀ ਮੈਂ ਕਹਿੰਦਾ ਮਿਸਤਰੀ ਦੇ ਆ ਜਾਵੇ ਫੇਰ ਹੀ ਸਾਰਾ ਕੁਝ ਦਿਖਾਵਾਂਗੇ ਹਨਾ, ਵੀ ਰੈਡੀ ਹੋ ਕੇ ਆ ਜਾਣਾ, ਫੇਰ ਦੱਸਦੇ ਆ ਤੁਹਾਨੂੰ ਕੀ ਕੀ ਖਰਚਾ ਆਇਆ ਉਹਦੇ ਤੇ, ਤੇ ਸਾਰਾ ਕੁਝ ਡਿਟੇਲ ਦੱਸਾਂਗੇ ਆਪਾਂ।